ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹਦੇ ਪਿੰਡ ਜਿਹੜਾ ਉਹ ਮਲੂਕਾ ਰਹਿ ਜਾਂਦਾ, ਬਾਜਾਖਾਨਾ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਰੂਟੀਨ 'ਚ। ਅੱਜ ਜਿਹੜੀ ਵੀਡੀਓ ਬਣਾ ਰਹੇ ਇਹਦੇ 'ਚ ਤਿੰਨ ਨਗ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਚੰਗਾ ਲੱਗੇ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸੋ ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਗੱਲਬਾਤ। ਦੱਸੋ, ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਜਰਸੀ ਨਸਲ ਦੀ ਗਾਂ ਖੜੀ ਹੈ, ਇਹ ਤੁਹਾਨੂੰ ਦਿਖਾ ਕੇ ਫਿਰ ਦੂਜੀਆਂ ਗਾਵਾਂ ਦਿਖਾਵਾਂਗੇ। ਆਓ ਇਹਦੀ ਇਨਫੋਰਮੇਸ਼ਨ ਪਹਿਲਾਂ ਲੈਂਦੇ ਹਾਂ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਅੱਜ ਤਿੰਨ ਨਗ ਆਪਣੇ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਜਰਸੀ
ਇਹ ਬਾਈ ਦੂਜਾ ਸੂਆ, ਛੇ ਦੰਦ ਆ ਜੀ।
ਕਦੋਂ ਸੂਈ ਹੈ?
ਇਹ ਸੁਬਾਹ ਸੂਈ ਆ ਬਾਈ।
ਬੱਚਾ ਕੀ ਦਿੱਤਾ ਹੈ?
ਮੇਲ ਕਾਫ ਆ ਜੀ ਬੱਚਾ ਜੀ।
ਬੱਚੇ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ ਬਾਈ।
ਕੀ ਡਿਮਾਂਡ ਰਹਿਣੀ ਹੈ ਗੱਗੂ?
ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਿਆ ਰੇਟ ਆ ਬਾਈ, ਪਰ ਬਹੁਤ ਚੰਗਾ ਰਿਕਾਰਡ ਇਹਦਾ, ਪਹਿਲਣ ਦਾ ਬਹੁਤ ਵਧੀਆ ਦੁੱਧ ਦਿੱਤਾ ਬਾਈ।
ਠੀਕ ਹੈ। ਸੋ ਦੋਸਤੋ, ਸੁਬਾਹ ਹੀ ਸੂਈ ਹੈ।
ਹਾਂਜੀ।
ਇੱਕ ਗੱਲ ਧਿਆਨ ਚ ਲਿਆ ਰਿਹਾ ਵੀ ਦੁੱਧ ਇਹਦੇ ਚੋਂ ਚੋਇਆ ਹੋਇਆ, ਉਹ ਵੀਡੀਓ ਪ੍ਰੋਪਰ ਬਣਾ ਕੇ ਚੋਇਆ ਹੋਇਆ ਦੁੱਧ ਹੈ। ਮੋਬਾਈਲ ਦੇ ਵਿੱਚ ਵੀਡੀਓ ਬਾਈ ਕੋਲ। ਵੱਛੇ ਨੂੰ ਜਨਮ ਦਿੱਤਾ ਹੈ, ਇੱਕ ਲੱਖ ਬਾਰਾਂ ਹਜ਼ਾਰ ਰੇਟ ਹੈ। ਤਿਆਰੀ ਬੜੀ ਚੰਗੀ ਹੈ, ਲੰਬਾਈ ਫੁੱਲ ਹੈ, ਪੂਰੀ ਨਰੋਈ ਇਹ ਜਰਸੀ ਨਸਲ ਚ ਪੈਂਦੀ ਗਾਂ। ਹੱਥੀਂ ਚੁਆਈ ਵਾਲਾ ਥਣ, ਜਿੰਨਾ ਸੋਹਣਾ ਥਣ ਹੈ ਉਨੀ ਚੌੜੀ ਧਾਰ ਥਣਾਂ ਦੇ ਵਿੱਚੋਂ ਉਸ ਵੀਡੀਓ ਦੇ ਮਾਧਿਅਮ ਨਾਲ ਦੇਖੀ ਹੈ।
ਚਵਾਈ ਵੀ ਐਡੀ ਕੁ ਜ਼ਿਆਦਾ ਚੰਗੀ ਆ ਬਾਈ, ਸਾਡੀ ਗੱਲ ਦੇ ਬਾਈ।
ਹੂੰ ਸੋ ਦੇਖੋ ਇਸ ਗਾਂ ਨੂੰ, ਨਰੋਈ ਜਰਸੀ ਹੈ ਦੋਸਤੋ, ਪੂਰੀ ਨਰੋਈ ਨਿੱਗਰ ਜਰਸੀ, ਹੱਥੀਂ ਚੁਆਈ ਵਾਲਾ ਥਣ ਬਹੁਤ ਸੋਹਣਾ। ਗੱਗੂ ਘੁਮਾ ਦੇ ਗੋਲ ਗੋਲ ਬਾਈ ਇਹਨੂੰ। ਸੋ ਇਹ ਇਹਦਾ ਫੇਸ ਤੁਸੀਂ ਦੇਖ ਸਕਦੇ ਹੋ ਦੋਸਤੋ।
ਇੱਕ ਗੱਲ ਹੋਰ ਆ ਬਾਈ, ਠੀਕ ਆ, ਚਲੋ ਜਰਸੀ ਆਪਾਂ ਪਹਿਲੀ ਗੱਲ ਤਾਂ ਲੈਨੇ ਘੱਟ ਆ ਵੀ, ਜਦੋਂ ਲੈਨੇ ਆ ਪੰਜਾਬ ਵਾਲੀ ਲੈਨੇ ਆ, ਪਰ ਬੰਦਾ ਬਾਈ ਆਪਾਂ ਅੱਜ ਵੀ ਪੈਸੇ ਚੱਕ ਕੇ ਤੁਰ ਪਏ ਨਾ ਵੀ ਅਗਲਾ ਵੀ ਕਹਦੇ ਪੰਜਾਬ ਵਾਲੀ ਜਰਸੀ ਲੈਣੀ ਆ, ਕਈ ਵਾਰੀ ਡਿਮਾਂਡ ਹੁੰਦੀ ਆ ਵੀ ਲੈ ਕੇ ਦੇਣੀ ਹੁੰਦੀ ਆ, ਮਿਲਦਾ ਨਹੀਂ ਪ੍ਰੋਪਰ ਮੌਕੇ ਤੇ ਜਾਨਵਰ।
ਹੂੰ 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 ਸਹੀ ਹੈ, ਖੜਨ ਦੇ ਬਾਈ। ਦੋਸਤੋ ਥਣ ਦਾ ਸਾਈਜ਼ ਤੁਹਾਨੂੰ ਦਿਖਾਊਂਗਾ। ਹਵਾਨਾ ਕਰਮ ਵਾਲੀ ਦਾ ਤੁਸੀਂ ਐਵੇਂ ਦੇਖ ਸਕਦੇ ਹੋ। ਥਣ ਬੜਾ ਚੰਗਾ ਲੱਗਾ ਇਹਦੇ, ਪੂਰਾ ਨਰੋਆ ਮੋਟਾ ਥਣ।
ਚਵਾਈ ਵੀ ਏਡੀ ਕੁ ਜ਼ਿਆਦਾ ਚੰਗੀ ਆ ਬਾਈ, ਜਿੰਨੀ ਆਪਾਂ ਗੱਲ ਕਹਿ ਦਈਏ।
ਰੋਕੀ ਮਾੜਾ ਇਹਨੂੰ ਗੱਗੂ।
ਹਾਂਜੀ ਪਤਾ ਹੈ।
ਤੁਹਾਨੂੰ ਥਣ ਥੋੜਾ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਹੈ, ਬੱਚੇ ਕਰਕੇ ਪਸ਼ੂ ਅੰਦਰ ਦੀ ਖਿੱਚ ਕਰਦਾ। ਦੇਖੋ ਥਣ ਦਾ ਸਾਈਜ਼।
ਬਾਕੀ ਜੇਰ ਜੂਰ ਦੀ ਬਾਈ ਓਕੇ ਆ ਜਮਾ,
ਠੀਕ ਹੈ,
ਤੇ ਧਾਰਾਂ ਆਪਾਂ ਕੋਈ ਗੱਲ ਨਹੀਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ।
ਇਹ ਤੋਂ ਥਣ ਤੁਸੀਂ ਦੇਖ ਸਕਦੇ ਹੋ। ਤੋਰ ਦੇ ਹੋਰ ਬਈ। ਸੋ ਬਹਿ ਕੇ ਵੀਡੀਓ ਬਣਾ ਰਿਹਾ ਦੋਸਤੋ, ਤੁਸੀਂ ਹਾਈਟ ਦੀ ਜੱਜਮੈਂਟ ਬਾਈ ਗੱਗੂ ਨੇ ਤੁਰਨਾ ਸਾਰੀਆਂ ਗਾਵਾਂ ਨਾਲ।
ਆ ਜਾ
ਖੈਰ ਇਹਦਾ ਕੱਦ ਜਰਸੀਆਂ ਗਾਵਾਂ ਵਾਲਾ। ਸੋ ਇਹ ਪਹਿਲੇ ਨੰਬਰ ਤੇ ਜਰਸੀ ਗਾਂ ਤੁਹਾਨੂੰ ਦਿਖਾ ਰਿਹਾ। ਗੱਗੂ, ਜਿਹੜੀ ਦੋ ਨੰਬਰ ਤੇ ਗਾਂ, ਦਿਨ ਕਿੰਨੇ ਲਊ?
ਇਹ ਦੂਜਾ ਸੂਆ ਬਾਈ, ਇਹ ਲੈ ਜੂਗਾ ਅੱਠ ਸੱਤ ਦਿਨ ਹਜੇ ਖੁੱਲੇ ਬਾਈ।
ਭਾ ਇਹਦਾ ਬਾਈ?
ਭਾ ਇਹਦਾ ਪਝੱਤਰ ਹਜ਼ਾਰ ਰੁਪਿਆ ਬਾਈ।
ਤੋਰ ਦੇ ਮੜੀ। ਦੂਜਾ ਸੂਆ, ਪਝੱਤਰ ਹਜ਼ਾਰ ਰੇਟ ਆ ਦੋਸਤੋ। ਦਿਨ ਹਜੇ ਦਸ ਲੈ ਜੂ ਬਾਈ ਕਹਿੰਦਾ। ਖੈਰ ਰੁੱਤ ਗਰਮੀ ਦੀ ਹੈ, ਪਹਿਲਾਂ ਵੀ ਸੂ ਸਕਦਾ ਪਸ਼ੂ।
ਸੂਆ ਦੂਜਾ ਤੇ ਪਝੱਤਰ ਹਜ਼ਾਰ ਇਹਦਾ ਰੇਟ ਹੈ।
ਬਾਕੀ ਗਾਂਗਾਂ ਤਾਂ ਕਹੀ ਸੀ ਬਾਈ ਸੁਬਾਹ, ਉਹ ਬਾਹਰਲੇ ਗਾਹਕ ਆਏ ਸੀ, ਉਹ ਲੈ ਗਏ ਸੀ।
ਅੱਛਾ ਠੀਕ ਹੈ, ਲਿਆਈ ਬਾਈ।
ਹਾਂ,
ਸੋ ਇਹ ਤੁਸੀਂ ਦੋ ਨੰਬਰ ਤੇ ਗਾਂ ਦੇਖ ਲਓ, ਡਿਮਾਂਡ ਰੱਖੀ ਹੈ ਪਝੱਤਰ ਹਜ਼ਾਰ ਰੁਪਏ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਨੰਬਰ ਦੇ ਉੱਤੇ ਇੱਕ ਹੋਰ ਵੱਡੇ ਕੱਦ ਕਾਠ ਚ ਪੈਂਦੀ ਐਚ ਐਫ ਤੁਹਾਨੂੰ ਦਿਖਾਵਾਂਗੇ। ਗੱਗੂ ਤਿੰਨ ਨੰਬਰ ਵਾਲੀ ਬਾਈ।
ਇਹ ਰੀਜਨਲ ਬਾਈ ਚੌਕ ਦੇ ਦੰਦ ਚੱਕਦੀ ਆ।
ਅੱਛਾ,
ਹਾਂ, ਪਹਿਲਾ ਸੂਆ ਬਾਈ,
ਚਾਰ ਦੰਦ ਦਾ ਦੋਸਤੋ, ਕੰਨੀਆਂ ਉਵੇਂ ਖੜੀਆਂ। ਠੀਕ ਹੈ, ਓਕੇ।
ਰੀਜਨਲ ਆ ਬਾਈ ਜਮਾ।
ਹੂੰ ਕਿੰਨੇ ਕੁ ਦਿਨ ਲਊ ਰੇਟ ਇਹਦਾ?
ਤੇ ਹਜੇ ਤੇ ਤੇਰਾਂ ਚੌਦਾਂ ਦਿਨ ਪਏ ਆ ਬਾਈ। ਰੇਟ ਤਾਂ ਇੱਕ ਲੱਖ ਪੰਜ ਹਜ਼ਾਰ ਰੁਪਇਆ ਇਦਾਂ ਬਾਈ।
ਬੋਲੀ ਇੱਕ ਪੰਜ ਰੇਟ ਆ ਦੋਸਤੋ, ਤੇਰਾਂ ਚੌਦਾਂ ਦਿਨ ਬਾਕੀ, ਸੂਆ ਪਹਿਲਾ, ਫੁੱਲ ਵੱਡੇ ਕੱਦ ਕਾਠ ਦੀ ਹੈ। ਇਹ ਚਾਰ ਦੰਦ ਆ,
ਹਾਂ ਪੁੱਤ,
ਹਜੇ ਦਿਨ ਬਹੁਤ ਪਏ ਆ ਬੈਠ ਦੇ।
ਬਾਕੀ ਜਿੱਦੇ ਤਿਆਰ ਹੋ ਗਈ ਬਹੁਤ ਜ਼ਿਆਦਾ ਸੋਹਣਾ ਅਡਰ ਤਿਆਰ ਕਰੂਗੀ ਬਾਈ।
ਲਿਆ ਬਈ ਵਾਪਸ, ਘੁਮਾ ਦੇ ਗੱਗੂ ਇੱਥੋਂ ਬਸ।
ਮੇਰੇ ਪੱਤੇ
ਸੋ ਇਹ ਪਹਿਲਣ ਚਾਰ ਦੰਦ ਵੈੜ, ਲਿਆਈ ਵਾਪਸ ਬਈ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ ਦੋਸਤੋ, ਢਾਂਚਾ ਤੁਸੀਂ ਹੁਣ ਇਹਦਾ ਵੀਡੀਓ 'ਚੋਂ ਦੇਖ ਲਓ। ਸੋ ਇਹ ਤਿੰਨ ਗਾਵਾਂ ਤਿੰਨ ਵਹਿੜਾਂ ਅੱਜ ਤੁਹਾਨੂੰ ਵਿਕਰੀ ਵਾਲੀਆਂ ਦਿਖਾਉਣੀਆਂ ਸੀ, ਤੁਸੀਂ ਆ ਕੇ ਦੇਖ ਕੇ ਆਪਦੀ ਤਸੱਲੀ ਨਾਲ ਖਰੀਦੋ। ਦੋਸਤੋ ਵੀਡੀਓ ਵੀ ਇੱਕ ਵਾਰ ਦੇਖ ਲਿਓ,
ਚੁਆਈ ਤਾਂ ਏਡੀ ਕੁ ਜ਼ਿਆਦਾ ਚੰਗੀ ਆ ਬਾਈ ਸਾਡੀ ਗੱਲ ਦੇ।
ਉਹ ਪੂਰਾ ਤੁਸੀਂ ਦੇਖੋਗੇ ਬਾਲਟੀ ਭਰ ਕੇ ਬੌਲਾ ਕੱਢਣ ਵਾਲੀ ਗੱਲ ਹੈ। ਵੀਡੀਓ ਇਹ ਸ਼ਾਮ ਨੂੰ ਬਣ ਰਹੀ ਹੈ, ਸਾਢੇ ਚਾਰ ਦਾ ਟਾਈਮ ਆ। ਦੋਸਤੋ ਧਾਰਾਂ ਤੁਹਾਨੂੰ ਇੱਕ ਵਾਰ ਦਿਖਾ ਹੀ ਦਿੰਦੇ ਆ, ਬਾਈ ਮਾਰੂਗਾ ਧਾਰਾਂ, ਗੱਗੂ ਮਾਰ ਦੇ ਧਾਰਾਂ ਬਾਈ, ਮਾਰ ਦੇ ਕੋਈ।
ਥੱਲੇ ਮਾਰ ਦਈਏ ਬਾਈ।
ਚਲੋ ਸਾਫ ਸੁਥਰੀ ਧਾਰ ਬਿਲਕੁਲ। ਬਸ ਬਸ ਪਿਛਲੇ ਥਣਾਂ ਚੋਂ ਇਹ ਪਿਛਲੇ ਥਣਾਂ ਤੇ ਧਾਰ ਬਸ, ਓਕੇ ਬਾਈ। ਸੋ ਇਹ ਦੋਸਤੋ ਗਾਂ ਵਿਕਰੀ ਵਾਸਤੇ ਹੈ, ਤੁਸੀਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਧੰਨਵਾਦ।
ਬਾਕੀ ਠੰਡੀ ਸੀਲ ਤਾਂ ਇੰਨੀ ਕਾ ਬਾਈ।